ਮਦਦ ਕਰੋ, ਮੇਰੇ ਨਾਲ ਏਜੰਟਾਂ ਨੇ ਧੋਖਾ ਕੀਤਾ, ਧੋਖਾ ਕਰਕੇ ਮੈਨੂੰ ਫਸਾਤਾ ਇੱਥੇ। ਮੈਡਮ ਮੈਨੂੰ ਬਹੁਤ ਟੌਰਚਰ ਕਰਦੀ ਆ, ਮੈਂ ਬਹੁਤ ਪਰੇਸ਼ਾਨ ਹਾਂ ਇੱਥੇ। ਪਲੀਜ਼ ਮੇਰੀ ਮਦਦ ਕਰੋ।
ਇਹ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ।
ਤੇ ਅਸੀਂ ਇੱਥੇ ਤਰਨਤਾਰਨ ਤੋਂ ਬੋਲਦੇ ਹਾਂ।
ਹਾਂਜੀ।
ਆਪਣੇ ਕੋਲ ਇੱਕ ਕਾਲਰੂ ਪਿੰਡ ਦੀ ਤੁਸੀਂ ਇੱਕ ਭੈਣ ਨੂੰ ਬਾਹਰ ਭੇਜਿਆ ਵਾ ਓਮਾਨ ਦੇ ਵਿੱਚ।
ਹਾਂ।
ਮੇਰੇ ਨਾ ਰਿਸ਼ਤੇਦਾਰ ਆ ਉਹ।
ਮੰਗਾ ਸਕਦੇ।
ਤੇ ਕਦੋਂ ਮੰਗਾ ਦੋਗੇ?
ਨਹੀਂ, ਅਸੀਂ ਨਹੀਂ ਮੰਗਾ ਸਕਦੇ, ਤੁਸੀਂ ਮੰਗਾ ਦਿਓ।
ਤੇ ਭੇਜਿਆ ਕਿੰਨੇ ਆ?
ਅਸੀਂ ਤਾਂ ਭੇਜਿਆ, ਉਹ ਕੰਮ ਤੇ ਲੱਗੀ ਹੋਈ ਹੈ।
ਕੰਮ ਤੇ ਲੱਗੀ ਆ, ਤੁਹਾਨੂੰ ਮੈਂ ਇੱਥੇ ਖੜ ਲਿਆ ਕੇ ਤੁਹਾਨੂੰ ਮੈਂ ਇੱਥੇ ਕੰਮ ਤੇ ਮੈਂ ਵੀ ਲਾ ਦੇਣਾ ਵਾ, ਠੀਕ ਹੈ? ਤੇ ਰਹੋਗੇ ਮੇਰੇ ਨਾਲ ਕੰਮ ਤੇ ਲੱਗੋਗੇ? ਕਿਆ ਤੁਸੀਂ ਦੁਬਈ ਦਾ ਭੇਜਿਆ ਤੁਸੀਂ ਓਮਾਨ ਉਹਨੂੰ?
ਫਿਰ ਮੈਂ ਤਾਂ ਕੁਛ ਕਰ ਨਹੀਂ ਸਕਦਾ ਸੀ ਮੈਂ।
ਨਹੀਂ ਕਰ ਕਿਉਂ ਨਹੀਂ ਸਕਦੇ ਆਪਾਂ?
ਜੋ
ਭੇਜੀ ਤੁਸੀਂ ਆ ਕਿ ਕਿੰਨੇ ਭੇਜੀ ਆ? ਪੈਸੇ ਲਏ ਤੁਸੀਂ?
ਅਸੀਂ ਦੇ ਵਿੱਚੋਂ ਵੀ ਤੇਰੇ ਪੰਜ ਸੌ ਪੰਜ ਹਜ਼ਾਰ ਖਾਧਾ, ਹੋਰ ਕਿੰਨਾ ਖਾਧਾ?
ਪੰਜ ਹਜ਼ਾਰ ਖਾਦਾ, ਆਪ ਮੂੰਹ ਹੀ ਕਹੀ ਜਾਂਦੇ ਜੀ।
ਹਾਂ।
ਤੇ ਨਹੀਂ, ਅਰੇ ਇੱਥੇ ਆਇਓ, ਕਿੱਥੋਂ ਆਏ ਤੁਸੀਂ?
ਮੈਂ ਬਈ ਪਿੰਡ ਮੇਰਾ ਕਾਲਰੂ, ਜ਼ਿਲ੍ਹਾ ਆਪਣਾ ਕਪੂਰਥਲਾ।
ਅੱਛਾ ਜੀ।
ਆਪਣੇ ਕਪੂਰਥਲੇ ਦੇ ਲਾਗੇ ਪਿੰਡ ਦਾ ਮਾਧੋ ਝੰਡਾ, ਉੱਥੋਂ ਦਾ ਏਜੰਟ ਆ।
ਅੱਛਾ ਜੀ।
ਤੇ ਉਹਦੀ ਕੁੜੀ ਹੈਗੀ ਬਾਹਰ ਦੁਬਈ ਦੇ ਵਿੱਚ।
ਉਹਦੀ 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 ਕੁੜੀ ਆ?
ਹਾਂਜੀ, ਏਜੰਟ ਦੀ ਕੁੜੀ ਬਾਹਰ ਦੁਬਈ ਦੇ ਵਿੱਚ ਆ। ਤੇ ਉਹਨਾਂ ਨੇ ਜਿੱਦਾਂ ਮਤਲਬ ਮੰਮੀ ਨੂੰ ਦੁਬਈ ਦਾ ਕਹਿ ਕੇ ਲੈ ਕੇ ਗਏ ਉਹ।
ਹਾਂਜੀ।
ਉਹਨਾਂ ਨੇ ਓਮਾਨ ਤੋਂ ਕਿਸੇ ਕੋਲੋਂ ਪੈਸੇ ਲਏ ਪਏ ਉਹਦੀ ਕੁੜੀ ਨੇ ਪਹਿਲਾਂ, ਤੇ ਮੰਮੀ ਨੂੰ ਉੱਥੇ ਭੇਜਤਾ ਵਾ, ਉਹਨੂੰ ਤਨਖਾਹ ਤਨਖੂਹ ਨਹੀਂ ਕੋਈ ਦਿੰਦੇ ਤੇ ਕੰਮ ਕਰਾਉਂਦੇ ਆ, ਤੇ ਮੈਡਮ ਕੁੱਟਮਾਰ ਕਰਦੀ ਉਹਦੇ ਨਾਲ।
ਕਿੰਨਾ ਚਿਰ ਹੋਇਆ ਤੁਹਾਡੀ ਮੰਮੀ ਗਈ ਨੂੰ?
ਉਹਨਾਂ ਨੂੰ ਚਾਰ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ ਆ।
ਹਾਂਜੀ।
ਤੇ ਤਨਖਾਹਾਂ ਕਿੰਨੀਆਂ ਪਈਆਂ ਨੇ?
ਤੇ ਤਨਖਾਹਾਂ ਉਹਨਾਂ ਨੇ ਦੋ ਵਾਰੀ ਪਵਾਈ ਬਸ, ਇੱਕ ਇੱਕ ਹੀ ਆ। ਤੇ ਤਿੰਨ ਲੱਖ ਰੁਪਈਆ ਮੰਗਦੇ ਆ, ਕਹਿੰਦੇ ਜੇ ਉਹਨੂੰ ਵਾਪਸ ਭੇਜ ਮੰਗਵਾਉਣਾ ਵਾ ਜਾਂ ਕੋਈ ਕੁੜੀ ਭੇਜ ਦਿਓ ਤੇ ਜਾਂ ਤਿੰਨ ਲੱਖ ਰੁਪਈਆ ਦੇ ਦਿਓ।
ਤਿੰਨ ਲੱਖ ਕੌਣ ਮੰਗਦਾ?
ਉਹ ਏਜੰਟ ਵੀ ਤੇ ਉਹਦੀ ਕੁੜੀ ਦਾ ਵੀ, ਤੇ ਉੱਧਰੋਂ ਜਿਹੜੇ ਜਿਨ੍ਹਾਂ ਦੇ ਘਰੇ ਆ ਉਹ ਵੀ ਤਿੰਨ ਲੱਖ ਮੰਗਦੇ। ਰਿਕਾਰਡਿੰਗ ਆਪਣੇ ਕੋਲ ਹੈਗੀਆਂ।
ਕਿਹਦੀ ਰਿਕਾਰਡਿੰਗ ਆ?
ਹਾਂ ਵੀ ਏਜੰਟ ਦੀ, ਹਾਂ ਵੀ ਤੇ ਉਹ ਮੈਡਮ ਦੀ।
ਇੱਥੋਂ ਵਾਲੀ ਏਜੰਟ ਦੀ ਆ?
ਹਾਂਜੀ।
ਇਹ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ।
ਕਿੰਨਾ?
ਸਿੱਧੀ ਗੱਲ ਹੈ। ਜੇ ਤਾਂ ਪੈਸੇ ਭਰ ਸਕਦੇ ਆ ਠੀਕ ਆ, ਨਹੀਂ ਭਰ ਸਕਦੇ ਫਿਰ ਦੇ ਦੇ ਦਿਓ ਥਾਣੇ। ਤਿੰਨ ਸੌ ਭੇਜ ਦਿਓ ਤੇ ਉਹ ਕੁੜੀ ਨਾਲ ਗੱਲ ਕਰ ਲਾ ਤੇ ਉਸ ਹਿਸਾਬ ਨਾਲ ਪੈਸੇ ਮੰਗਾ ਕੇ ਆਪਦਾ ਅਕਾਊਂਟ ਨੰਬਰ ਦੇ ਕੇ ਤੇ ਪੈਸੇ ਇੱਥੇ ਮੰਗਾ ਲਾ, ਉਹ ਕੁੜੀ ਨੂੰ ਦੇ ਦੀ। ਕੁੜੀ ਆਪੇ ਆਣ ਕੇ ਫਿਰ ਤੁਹਾਨੂੰ ਕੁੜੀ ਨੂੰ ਦੇ ਕੇ ਤੇ ਫਿਰ ਆਪੇ ਕਿੱਦਾਂ ਕਰਨੀ ਉਹ ਕਰ ਲਵੇ।
ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ, ਸਿੱਧੀ ਗੱਲ ਹੈ। ਜੇ ਤਾਂ ਪੈਸੇ ਭ- ਜੇ ਤਾਂ ਪੈਸੇ ਭਰ ਸਕਦੇ ਤਾਂ ਕੁੜੀ ਨਾਲ ਮੈਂ ਗੱਲ ਕਰਾਂ, ਨਹੀਂ ਭਰ ਸਕਦੇ ਫੇਰ ਮੈਂ ਧੋਖਾ ਵੀ ਫੇਰ ਇਹੋ ਜਿਹੇ ਹੋ ਸਕਦਾ ਵੀ ਥਾਣੇ ਪਿਆ ਫੜਾ ਦਿਓ।
ਕੀ ਕਹਿੰਦਾ? ਖੜ ਜਾ। ਨਹੀਂ, ਸਿੱਧਾ ਹੀ ਆਖੀ ਜਾਂਦਾ ਵੀ ਥਾਣੇ ਫੜਾ ਦੇ ਮੈਨੂੰ, ਹਨਾ?
ਸਿੱਧਾ ਤੁਹਾਡੇ ਸਾਹਮਣੇ ਉਹ ਰਿਕਾਰਡਿੰਗਾਂ ਸਿੱਧੀਆਂ ਕਰਦਾ, ਮੈਨੂੰ ਕਹਿੰਦੇ ਪੈਸੇ ਦਿਓ ਤੇ
ਇਹਦਾ ਨੰਬਰ ਕੀ ਆ?
ਇਹਦਾ ਨੰਬਰ ਵਿੱਚ ਹੁਣ ਇੱਕ ਮਿੰਟ ਕਰ ਲਵਾਂ।
ਮੇਰਾ ਬੀਪੀ ਵਧਿਆ ਪਿਆ ਈ। ਮੈਂ ਖੰਡ ਖਾ ਲਈ ਦੋ ਕੁ ਦਾਣੇ।
ਆਹ ਤੁਹਾਡੀ ਮੰਮੀ ਆ?
ਹਾਂਜੀ।
ਕਹਿੰਦੀ ਪਈ ਆ।
ਮੇਰਾ ਬੀਪੀ ਵਧਿਆ ਪਿਆ ਈ। ਮੈਂ ਖੰਡ ਖਾ ਲਈ ਦੋ ਕੁ ਦਾਣੇ।
ਉਹ ਤਾਂ ਮਾਰ ਬਹੁਤ ਕਰਦੇ ਆ।
ਵੇਖ ਲਓ ਵੀਰ, ਵੇਖ ਲਓ ਕਿੰਨੀ ਵਿਚਾਰੀ ਚੋਰੀ ਛਿਪੇ,
ਫੋਨ ਕਰਦੀ ਮੈਂ ਉਸ ਵਾਲਿਆਂ ਨੂੰ, ਤੈਨੂੰ ਆ ਕੇ ਲੈ ਕੇ ਜਾ।
ਕਿੰਨੀ ਚੋਰੀ ਛਿਪੇ ਵਿਚਾਰੀ ਫੋਨ ਲਾਉਣ ਡਈ ਆਪਣੇ ਘਰੇ। ਉਹਨਾਂ ਤੋਂ ਡਰਦੇ ਫੋਨ ਲਾਉਣ ਡਈ ਆ ਕਿ ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ। ਕੋਈ ਗੱਲ ਨਹੀਂ ਵੀਰ।
ਉੱਥੇ ਜਾਓ ਦੋਨੇ ਜਾਣੇ। ਜਾਣਾ ਨਹੀਂ ਲੱਗਦਾ। ਪਾਣੀ ਪੀਤਾ ਤੇ ਦੋ ਦਾਣੇ।
ਇਹਦਾ ਨੰਬਰ ਲਾ, ਇਹਦਾ ਨੰਬਰ ਦੇ।
ਏਜੰਟ ਦਾ?
ਹਾਂ, ਇਹਦੇ ਘਰ ਦਾ ਪਤਾ?
ਹਾਂਜੀ, ਘਰ ਦਾ ਹੋਏਗਾ।
ਅੱਛਾ, ਕਿ ਜਦੋਂ ਤੁਸੀਂ ਘੱਲਿਆ ਆਪਣੀ ਮੰਮੀ ਨੂੰ ਬਾਹਰ ਤੇ ਕਿੰਨੇ ਪੈਸੇ ਦਿੱਤੇ ਇਹਨੂੰ?
ਹਾਂਜੀ। ਉਹ ਪੰਜਾਹ ਹਜ਼ਾਰ ਰੁਪਇਆ ਦਿੱਤਾ।
ਕੋਈ ਰਿ- ਉਹਦੀ ਪ੍ਰੂਫ ਦਾ?
ਪ੍ਰੂਫ ਨਹੀਂ, ਆਪਾਂ ਜਿਹੜੇ ਕੋਲ ਪੈਸੇ ਲਏ ਆ ਉਹਦੇ ਕੋਲ ਉਹਨੂੰ ਦਿੱਤੀ ਵੀ, ਮਤਲਬ ਅਰਜੀ ਲਿਖ ਕੇ ਵੀ ਦਿੱਤਾ ਕਰਕੇ ਉਹਨੇ ਬਾਹਰ ਜਾਣਾ ਵਾ ਤੇ ਪੈਸੇ ਸਾਨੂੰ ਦਿਓ ਅਰਜੀ।
ਕੰਪਲੇਂਟ ਕੀਤੀ ਪੁਲਿਸ ਥਾਣੇ? ਕੀਤੀ ਕੰਪਲੇਂਟ?
ਹਾਂਜੀ, ਕੰਪਲੇਂਟ ਕੀਤੀ ਵੀ ਆ।
ਅੱਛਾ, ਤੇ ਪੰਜਾਹ ਹਜ਼ਾਰ ਇਹ ਮੰਨਦਾ ਵਾ ਕਿ ਮੇਰੇ ਤੋਂ ਆਏ ਪੈਸੇ?
ਹਾਂਜੀ।
ਇਹਦਾ ਨੰਬਰ ਦੇ ਮੈਨੂੰ। ਕਿ ਇਹ ਤੇ ਇਹਨੇ ਤੁਹਾਨੂੰ ਇਹਦੇ ਨਾਲ ਮਿਲਾਇਆ ਕਿ ਨਹੀਂ?
ਅਠਾਨਵੇਂ ਪੰਜ ਉਨਾਹਠ। ਇਹ ਸਾਡੇ ਪਿੰਡੋਂ ਹੀ ਆ ਮੁੰਡਾ ਵੀ ਜਿਹਨੇ ਨਾਲ।
ਇਹ ਤੁਹਾਡੇ ਪਿੰਡ ਦਾ ਮੁੰਡਾ ਜਿਹਨੇ ਉਹਨੂੰ ਮਿਲਾਇਆ ਸੀਗਾ?
ਹਾਂਜੀ।
ਤੇ ਤੁਹਾਡੇ ਪਿੰਡ ਵਾਲਾ ਮੁੰਡਾ ਕੀ ਕਹਿੰਦਾ ਹੁਣ?
ਉਹ ਵੀ ਨਹੀਂ ਕੋਈ ਗੱਲ ਸੁਣਦਾ, ਕਹਿੰਦਾ ਉਹਨਾਂ ਨਾਲ ਕੋਈ ਗੱਲ।
ਅੱਛਾ, ਵਾਹਿਗੁਰੂ ਮਿਹਰ ਕਰੇ। ਤੇ ਹੁਣ ਉੱਥੇ ਪ੍ਰੋਬਲਮ ਕੀ ਹੈ ਮਾਤਾ ਨੂੰ?
ਪ੍ਰੋਬਲਮ ਇਹੀ ਆ, ਉਹਨਾਂ ਕੁੱਟਮਾਰ ਕਰਦੇ ਆ, ਚੋਰੀ ਫੋਨ ਲਾਉਂਦੀ ਆ, ਰੋਟੀ ਪਾਣੀ ਵੀ ਇੱਕੋ ਵਾਰੀ ਦਿੰਦੇ ਦਿਹਾੜੀ 'ਚ ਰੋਟੀ ਬਸ। ਚਾਰਾਂ ਮਹੀਨਿਆਂ 'ਚ ਦੋ ਵਾਰੀ ਤਨਖਾਹ ਹੋਈ ਬਸ।
ਦੋ ਹੀ ਸਾਹਿਬ।
ਕੱਪੜੇ ਕੁੱਪੜੇ ਵੀ ਇਹਦੇ ਸਾਰੇ ਦੁਬਈ ਆ, ਉਹ ਵੀ ਇੱਕ ਦੋ ਸੂਟ ਹੀ ਆ, ਉਹੀ ਪਾ ਲੈਂਦੀ ਦੋ ਤਿੰਨ।
ਜਦੋਂ ਤੁਸੀਂ ਜਾਣਾ ਸੀ, ਬਾਹਰ ਜਾਣਾ ਸੀ, ਇਹਨੇ ਤੁਹਾਨੂੰ ਕਿੱਥੋਂ ਦਾ ਕਿਹਾ ਸੀ ਵੀ ਕਿੱਥੇ ਜਾਣਾ, ਕੀ ਕੰਮ?
ਇਹਨਾਂ ਨੇ ਦੁਬਈ ਦਾ ਕਿਹਾ ਸੀ।
ਦੁਬਈ ਦਾ ਕਿਹਾ ਸੀ?
ਹਾਂਜੀ।
ਅਮਾਨ ਦਾ ਨਹੀਂ ਦੱਸਿਆ?
ਨਹੀਂ ਮੰਨਦਾ। ਉੱਥੇ ਦੋ ਕੁ ਦਿਨ ਉਹਨਾਂ ਨੇ ਦੁਬਈ ਰੱਖਿਆ, ਬਾਅਦ 'ਚ ਉਹਨੂੰ ਕਹਿੰਦੇ ਵੀ ਆਪਾਂ ਮੋਹਰ ਲਵਾ ਕੇ ਆ ਜਾਣਾ ਵਾ, ਫਿਰ ਇਹਨੂੰ ਉਹਨਾਂ ਨੇ ਓਮਾਨ ਛੱਡਿਆ ਨਾ ਧੋਖੇ ਨਾਲ।
ਹੂੰ। ਨਹੀਂ, ਤੂੰ ਐਡਾ ਚੰਗਾ ਭਲਾ ਤੂੰ ਹੈਗਾ ਵਾ, ਠੀਕ ਹੈ, ਨਾ- ਨੌਜਵਾਨ ਹੈਗਾ ਤਗੜਾ।
ਮੈਂ ਕਪੂਰਥਲੇ ਰਹਿੰਦੇ ਵੀ ਇੱਥੇ ਡੈਡੀ ਰਹਿੰਦੇ।
ਤੁਸੀਂ ਆਪਦੀ ਮਾਂ ਨੂੰ ਕਿਉਂ ਘੱਲਿਆ, ਆਪ ਜਾਂਦੇ?
ਮੈਂ ਉਦੋਂ ਪਿੰਡ ਨਹੀਂ ਨਾ ਰਹਿੰਦਾ, ਮੈਨੂੰ ਹੁਣ ਹੀ ਆਇਆ ਮੈਂ ਵੀ ਮਹੀਨਾ ਕੁ ਹੋਇਆ, ਮੈਂ ਇੱਥੇ ਕਪੂਰਥਲੇ ਜੋਬ ਕਰਦਾ ਸੀ ਮੈਂ।
ਮੈਂ ਮੰਨਦਾ ਪਿੰਡ ਨਹੀਂ ਰਹਿੰਦਾ, ਮੈਂ ਮੰਨਦਾ ਪਿੰਡ ਨਹੀਂ ਰਹਿੰਦਾ, ਪਰ ਆ, ਤੂੰ ਗਈ ਤੇ ਤੁਹਾਨੂੰ ਦੱਸ ਕੇ ਹੀ ਆ, ਤੁਹਾਡੀ ਸਹਿਮਤੀ ਨਾਲ ਹੀ ਗਈ ਮਾਤਾ।
ਹਾਂਜੀ ਹਾਂਜੀ। ਮੈਂ ਕਪੂਰਥਲੇ ਜੋਬ ਕਰਦਾ ਸੀ ਉਹਦਾ ਏਜੰਟ।
ਨੰਬਰ ਬੋਲੀ ਉਹਦਾ। ਬੋਲੀ ਨਾ, ਬਸ ਏਦਾਂ ਹੀ ਮੈਨੂੰ ਤੂੰ ਮੈਨੂੰ ਖਾ ਦੇ। ਤੇਰਾ ਫੋਨ ਚ ਫੋਨ ਚੁੱਕਦਾ ਕਿ ਨਹੀਂ?
ਨਹੀਂ, ਸਾਡਾ ਨਹੀਂ ਚੱਕਦਾ।
ਕੀ ਨਾਂ ਇਹਦਾ?
ਭਜਨ ਸਿੰਘ।
ਤੇ ਤੁਹਾਡਾ ਕੇਸ ਕਿੱਥੋਂ ਦਾ?
ਕੱਲ੍ਹ ਨੂੰ।
ਕਾਲਰ ਤੋਂ। ਹੈਲੋ।
ਹੈਲੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ ਅਹ ਤੁਹਾਡੇ ਇਹ ਅਸੀਂ ਇੱਥੇ ਤਰਨਤਾਰਨ ਤੋਂ ਬੋਲਦੇ ਹਾਂ।
ਹਾਂਜੀ।
ਆਪਣੇ ਕੋਲ ਇੱਕ ਕਾਲਰੂ ਪਿੰਡ ਦੀ ਤੁਸੀਂ ਇੱਕ ਭੈਣ ਨੂੰ ਬਾਹਰ ਭੇਜਿਆ ਵਾ ਓਮਾਨ ਦੇ ਵਿੱਚ।
ਹਾਂ।
ਮੈਂ ਕਿਹਾ ਇੱਕ ਕਾਲਰੂ ਪਿੰਡ ਦੀ ਭੈਣ ਨੂੰ ਤੁਸੀਂ ਓਮਾਨ ਭੇਜਿਆ ਵਾ ਬਾਹਰ।
ਹਾਂਜੀ ਹਾਂਜੀ।
ਤੇ ਉਹ ਵਿਚਾਰੀ ਉੱਥੇ ਤੰਗ ਪਰੇਸ਼ਾਨ ਆ ਤੇ ਆਪਾਂ ਵਾਪਸ ਮੰਗਾ ਦਈਏ ਉਹਨੂੰ।
ਕਿੱਥੋਂ ਬੋਲਦੇ, ਕਿੱਥੋਂ?
ਅਸੀਂ ਤਰਨਤਾਰਨ ਤੋਂ ਬੋਲਦੇ।
ਵੀਰੇ, ਤਿੰਨ ਚਾਰ ਤਨਖਾਹਾਂ ਲੈ ਲਈਆਂ ਉਹਨਾਂ ਨੇ।
ਮੈਂ ਤੈਨੂੰ ਮੈਂ ਵੀ ਤਨਖਾਹਾਂ ਦਊਂਗਾ, ਮੈਂ ਤੈਨੂੰ ਮਹੀਨੇ ਦੀਆਂ ਦੋ ਦੋ ਤਨਖਾਹਾਂ ਦੇ ਦਊਂ, ਹੋਰ ਦੱਸ।
ਹਾਂਜੀ।
ਕਿੰਨੀਆਂ ਤਨਖਾਹਾਂ ਲਈਆਂ?
ਉਹਨਾਂ ਦਾ ਫੈਸਲਾ ਹੋ ਗਿਆ ਵਾ ਸਾਡਾ, ਤਾਂ ਉਹ ਕਹਿੰਦੇ ਮੰਗਾ ਲੈਂਦੇ ਹਾਂ ਅਸੀਂ ਆਪੇ।
ਨਹੀਂ, ਤਨਖਾਹਾਂ ਕਿੰਨੀਆਂ ਲਈਆਂ ਪਹਿਲਾਂ ਇਹ ਦੱਸਿਓ।
ਮੈਨੂੰ ਤੀਜੀ ਆ ਗਈ ਮੇਰੇ ਖਿਆਲ।
ਤੀਜੀ ਆ ਗਈ ਆ?
ਹਾਂ।
ਕਿੰਨੀਆਂ ਤਨਖਾਹਾਂ ਆਈਆਂ?
ਦੋ।
ਤੀਜੀ ਕਦੋਂ, ਤੀਜੀ ਤਨਖਾਹ ਕਦੋਂ ਦੀ ਆਈ ਆ?
ਮੇਰੇ ਖਿਆਲ ਬਾਈ ਨੂੰ ਪੈਣੀ ਸੀ, ਪੈ ਗਈ ਮੇਰੇ ਖਿਆਲ ਉਹਨਾਂ ਨੂੰ ਬਾਈ ਦੀ ਹੈ ਕਿ ਅੱਗੇ ਬਾਈ ਨੂੰ ਪੈਂਦੀ ਹੁੰਦੀ ਸੀ, ਬਾਈ ਦੀ ਹੋ ਕੇ ਲੈ
ਅੱਛਾ ਜੀ। ਭਾਜੀ ਗੱਲ ਏਦਾਂ ਵਾ, ਘੱਲਿਆ ਤੁਸੀਂ, ਕਿਹਾ ਤੁਸੀਂ ਦੁਬਈ ਦਾ, ਭੇਜਿਆ ਤੁਸੀਂ ਓਮਾਨ ਉਹਨੂੰ।
ਫਿਰ ਮੈਂ ਤਾਂ ਕੁਛ ਕਰ ਨਹੀਂ ਸਕਦਾ ਸੀ ਮੈਂ।
ਨਹੀਂ ਕਰ ਕਿਉਂ ਨਹੀਂ ਸਕਦੇ ਆਪਾਂ?
ਮੈਨੂੰ
ਭੇਜੀ ਤੁਸੀਂ ਆ ਕਿ ਕਿਹਨੇ ਭੇਜੀ ਹੈ? ਦੁਬਈ ਦਾ ਕਹਿ ਕੇ ਝੂਠ ਮਾਰ ਕੇ, ਮੇਰੀ ਗੱਲ ਸੁਣੋ ਇੱਕ, ਦੁਬਈ ਦਾ ਤੁਸੀਂ ਝੂਠ ਮਾਰ ਕੇ ਤੇ ਭੇਜਿਆ ਤੁਸੀਂ ਓਮਾਨ ਉਹਨੂੰ।
ਨਹੀਂ। ਹਾਂ। ਫਿਰ ਮੈਂ ਤੈਨੂੰ ਸਹੀ ਦੱਸਾਂ, ਮੈਂ ਤਾਂ ਗਿਆ ਵੀ ਨਹੀਂ ਕਦੇ ਬਾਹਰ।
ਨਹੀਂ ਗਿਆ ਨਹੀਂ ਬਾਹਰ, ਤੁਸੀਂ ਨਹੀਂ ਗਏ, ਪਰ ਤੁਸੀਂ ਤੇ ਅਗਲੇ ਪਰਿਵਾਰ ਨੂੰ ਤੁਸੀਂ ਤੁਹਾਡੇ ਆਸਰੇ ਗਿਆ ਵਾ, ਤੁਸੀਂ ਕਿਹਾ ਵੀ ਦੁਬਈ ਜਾਣਾ ਪਰਿਵਾਰ ਨੂੰ, ਓਮਾਨ ਦਾ ਤੇ ਤੁਸੀਂ ਦੱਸਿਆ ਨਹੀਂ।
ਨਹੀਂ ਨਹੀਂ, ਇਹ ਇਹ ਕਦੇ ਆਈ ਇਹਦੇ ਵਿੱਚ ਕੋਈ ਗਲਤੀ ਨਹੀਂ ਸਾਡੀ।
ਫਿਰ ਤੁਸੀਂ ਪੈਸੇ ਲੈ ਪੈਸੇ ਭੇਜ ਲੈ ਕੇ ਲੈ ਕਿੰਨੇ ਪੈਸੇ ਲਏ ਤੁਸੀਂ?
ਇਹਦੇ ਵਿੱਚ ਵੀ ਤੇਰੇ ਪੰਜ ਸੌ ਪੰਜ ਹਜ਼ਾਰ ਖਾਧਾ, ਹੋਰ ਕਿੰਨਾ ਖਾਧਾ?
ਪੰਜ ਹਜ਼ਾਰ ਖਾਧਾ, ਆਪ ਮੂੰਹ ਹੀ ਕਹੀ ਜਾਂਦੇ ਜੀ।
ਹਾਂ ਹਾਂਜੀ।
ਤੇ ਨਹੀਂ ਅੱਗੇ ਅੱਗੇ ਕਿੰਨੇ ਦਿੱਤੇ?
ਨਹੀਂ ਆਈ ਆਈ ਅੱਗੇ ਉਹ ਬਾਕੀ ਮੈਡਮ ਲੈ ਗਈ ਹੈ ਪੰਤਾਲੀ।
ਪੰਤਾਲੀ ਹਜ਼ਾਰ ਰੁਪਇਆ।
ਪੈਂਤੀ ਪੈਂਤੀ ਲੈ ਗਈ।
ਅੱਛਾ, ਮਤਲਬ ਪੈਂਤੀ ਹਜ਼ਾਰ ਅੱਗੇ ਮੈਡਮ ਲੈ ਗਈ। ਕਿਹੜੀ ਮੈਡਮ ਲੈ ਗਈ?
ਇਹਨੇ ਦੀ ਗਾੜੀ ਭੇਜਣਾ ਸੀ।
ਮੈਂ ਮੈਡਮ ਨੂੰ ਤੇ ਤੁਸੀਂ ਜਾਣਦੇ ਨਾ।
ਨਹੀਂ, ਉਹ ਫੋਨ ਵੀ ਨਹੀਂ ਚੱਕਦੀ ਸਾਡਾ, ਉਹ ਇਹਦਾ ਚੱਕਦੀ ਆ, ਇਹ ਕੁੜੀ ਦਾ ਇਹ ਚੱਕਦੀ।
ਨਹੀਂ, ਮੈਡਮ ਨੂੰ ਤੇ ਤੁਸੀਂ ਜਾਣਦੇ ਨਾ, ਪਰਿਵਾਰ ਵਾਲਿਆਂ ਨੇ ਤੇ ਤੁਹਾਨੂੰ ਪੈਸੇ ਦਿੱਤੇ ਆ ਨਾ।
ਹਾਂਜੀ ਹਾਂਜੀ।
ਆਹੋ, ਤੇ ਬਈ ਇਹ ਤੇ ਹੁਣ ਕੁੜੀ ਤੇ ਤੁਹਾਨੂੰ ਮੰਗਾ ਕੇ ਦੇਣੀ ਪਊਗੀ।
ਫਿਰ ਮੈਂ ਤਾਂ ਕਿਹਾ ਸੀ ਟਿਕਟ ਦੇ ਪੈਸੇ ਲਾ ਦਿੱਤਾ ਮੈਂ, ਬਾਕੀ ਤੁਸੀਂ ਏਜੰਟ।
ਤੁਸੀਂ ਕੁੜੀ ਦੇ ਕੁੜੀ ਦੇ ਪੈਸੇ ਭਾਜੀ, ਕੁੜੀ ਤੁਹਾਨੂੰ ਮੰਗਾ ਕੇ ਦੇਣੀ ਪਊਗੀ, ਠੀਕ ਹੈ ਜੀ। ਮੰਨ ਲਓ ਤੁਸੀਂ ਪੈਸੇ ਵੀ ਲਏ ਆ, ਤੁਸੀਂ ਖੁਦ ਮੰਨੇ ਆ ਕਿ ਪੰਜ ਹਜ਼ਾਰ ਰੁਪਇਆ ਮੈਂ ਵਿੱਚੋਂ ਖਾਧਾ, ਠੀਕ ਹੈ ਜੀ, ਸਾਨੂੰ ਕੀ ਪ੍ਰੂਫ?
ਹਾਂ, ਮੈਂ ਇਹਦੇ ਉਹਦੇ ਵਿੱਚੋਂ ਮੈਂ ਮੈਂ ਤਾਂ ਹੀ ਕਿਹਾ
ਤੇ ਪੈਂਤੀ ਹਜ਼ਾਰ ਰੁਪਇਆ ਤੁਸੀਂ ਇਹਨਾਂ ਨੇ ਤੇ ਤੁਹਾਨੂੰ ਇਹਨਾਂ ਨੇ ਤੇ ਤੁਹਾਨੂੰ ਕਿੰਨੇ ਪੈਸੇ ਪਾਏ ਇਹਨਾਂ ਨੂੰ ਤੁਸੀਂ?
ਪੰਜਾਹ ਹਜ਼ਾਰ।
ਚਾਹੇ ਪੰਤਾਲੀ, ਨਹੀਂ ਪੰਜਾਹ ਨਹੀਂ, ਮੈਂ ਜੇ ਸੱਚ ਬੋਲਣਾ ਹੈ ਨਹੀਂ ਤੇ ਅਸੀਂ ਝੂਠ ਨਹੀਂ ਬੋਲਦੇ, ਅਸੀਂ ਪੰਤਾਲੀ ਲਿਆ ਵਾ।
ਪੰਜਾਹ ਹਜ਼ਾਰ ਰੁਪਇਆ ਤੁਸੀਂ ਲਿਆ ਵਾ। ਹਾਂਜੀ। ਅੱਛਾ, ਤੁਸੀਂ ਕਿੰਨ ਅੱਛਾ, ਪੰਤਾਲੀ ਲਿਆ ਵਾ।
ਹਾਂ ਹਾਂ
ਚੱਲ ਪੰਜ ਤੁਹਾਨੂੰ ਛੱਡ ਦਿੱਤਾ, ਮੰਨ ਲਿਆ ਵੀ ਤੁਸੀਂ ਪੰਤਾਲੀ ਲਿਆ ਵਾ, ਹਨਾ ਬਾਈ ਜੀ।
ਹਾਂ, ਬਾਕੀ ਉਹ ਮੈਡਮ ਨੇ ਲਿਆ।
ਹੁਣ ਪੰਤਾਲੀ ਹਜ਼ਾਰ ਰੁਪਇਆ ਲਿਆ, ਮੈਂ ਮੰਨ ਲਿਆ ਪੰਤਾਲੀ ਹਜ਼ਾਰ ਰੁਪਇਆ ਲਿਆ। ਤੁਸੀਂ ਹੁਣ ਕੁੜੀ ਨੂੰ, ਭੈਣ ਨੂੰ ਵਿਚਾਰੀ ਨੂੰ ਬਾਹਰ ਭੇਜ ਦਿੱਤਾ, ਉੱਥੇ ਉਹ ਤੰਗ ਵਾ, ਠੀਕ ਹੈ ਜੀ, ਤੇ ਉਹ ਕੁੜੀ ਨੂੰ ਮੰਗਾ ਦਿਓ, ਭੈਣ ਨੂੰ ਮੰਗਾ ਦਿਓ ਬਾਹਰੋਂ।
ਫਿਰ ਮੈਂ ਤੈਨੂੰ ਸਹੀ ਦੱਸਾਂ ਕਿ ਮੈਂ ਇਹ ਸਾਡੀ ਉੱਥੇ ਨਾਲ ਗੱਲ ਹੋਈ ਸੀ ਥਾਣੇ।
ਬਈ ਥਾਣੇ, ਮੇਰੀ ਗੱਲ ਸੁਣ, ਥਾਣੇ ਕੀ ਗੱਲ ਹੋਈ ਤੁਹਾਡੀ, ਦੱਸੋ?
ਹੈਂ, ਥਾਣੇ ਇਹ ਹੋਈ ਸੀ, ਕਹਿੰਦੇ ਵੀ ਅਸੀਂ ਆਪੇ ਮੰਗਾ ਲਾਂਗੇ, ਸਾਡੀ ਰਿਸ਼ਤੇਦਾਰੀ ਆ। ਸਾਡੀ ਰਿਸ਼ਤੇਦਾਰੀ ਹੁੰਦਾ ਇਹ ਨਹੀਂ ਕਿ ਰਿਸ਼ਤੇਦਾਰੀ ਨਹੀਂ ਸਾਡੀ।
ਕਿਹੜੇ ਥਾਣੇ ਦੀ ਗੱਲ ਹੋਈ ਸੀ?
ਭੂਆ ਦਾ
ਕਿਹੜੇ ਥਾਣੇ ਦੀ ਗੱਲ ਹੋਈ ਸੀ, ਦੱਸਿਓ?
ਆਪਣੇ ਸਰਕੋਲ।
ਹੋਈ ਸੀ ਵੀ ਆਪੇ ਮੰਗਾਉਣ ਵਾਲੀ ਗੱਲ ਆ?
ਜੀ ਜੀ ਮੈਂ ਮੰਗਵਾਉਣਾ ਹੁੰਦਾ ਪਹਿਲੇ ਮੰਗਾ ਲੈਣਾ।
ਕਰੀ ਵੀਰ ਨਾਲ ਗੱਲ? ਨਹੀਂ, ਜੇ ਉਹਨੇ ਆਪੇ ਮੰਗਾ ਲੈਣੀ ਹੁੰਦੀ ਵਿਚਾਰਿਆਂ ਨੂੰ ਤੇ ਤੁਹਾਡੇ ਤੁਹਾਨੂੰ ਫੋਨ ਲਾਉਣ ਦੀ ਕੀ ਲੋੜ, ਤੁਹਾਨੂੰ ਥਾਣੇ ਖੜਨ ਦੀ ਕੀ ਲੋੜ ਸੀ ਫਿਰ?
ਫੇਰ ਤੁਹਾਨੂੰ ਥਾਣੇ ਜਾਣ ਦੀ ਲੋੜ ਨਹੀਂ।
ਫਿਰ ਹੋਈ ਸੀ ਗੱਲ, ਤਾਂ ਹੀ ਮੈਂ ਗੱਲ ਕੀਤੀ ਤੇ ਉਹ ਕਹਿੰਦੇ ਸਾਡੀ
ਨਹੀਂ, ਜੇਕਰ ਮੰਨ ਲਓ ਇਹਨਾਂ ਆਪੇ ਮੰਗਾ ਲੈਣੀ ਆ, ਆਪਣੀ ਮਾਂ ਆਪੇ ਮੰਗਾ ਲੈਣੀ ਆ, ਫਿਰ ਤੁਹਾਨੂੰ ਥਾਣੇ 'ਚ ਘੜੀਸਣ ਦੀ ਕੀ ਲੋੜ ਸੀ ਇਹਨਾਂ ਨੂੰ?
ਹਾਂ ਸਾਰੇ ਇਹਨਾਂ ਨੇ ਪਹਿਲਾਂ ਤੋਂ ਪਰਚਾ ਦਿੱਤਾ ਹੈ ਤੇ ਇੱਥੇ ਮੈਂ ਤੈਨੂੰ ਸੱਚੀ ਗੱਲ
ਬਾਈ ਜੀ, ਗੱਲ ਏਦਾਂ ਹੈ ਜੇ, ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਭੈਣ ਨੂੰ ਮੰਗਾ ਦਿਓ।
ਹਾਂ।
ਅੱਜ ਅੱਜ ਸ਼- ਸ਼ਨੀਵਾਰ ਆ, ਅਗਲੇ ਐਤਵਾਰ ਤੱਕ ਭੈਣ ਨੂੰ ਮੰਗਾ ਦਿਓ, ਚੰਗੇ ਰਹੋਗੇ।
ਮੈਂ ਭਾਜੀ ਇਹਨਾਂ ਨੇ ਮੈਨੂੰ ਕਿਹਾ ਸੀ ਅਸੀਂ ਆਪੇ ਸਾਡਾ ਪਹੁੰਚ ਪੈਂਦੀ ਆ, ਅਸੀਂ ਆਪੇ ਮੰਗਾ ਲਾਂਗੇ।
ਪਹੁੰਚ ਪੈਂਦੀ ਹੈ ਤੇ ਆਹੀ ਫਿਰ ਇਹਨਾਂ ਨੇ ਤਾਂ ਆਪਦੇ ਤਰੀਕੇ ਨਾਲ ਮੰਗਾਉਣੀ ਮੰਗਾਉਣੀ ਆ ਨਾ। ਜੇ ਤੁਸੀਂ ਨਹੀਂ ਮੰਗਾ ਕੇ ਦਿੰਦੇ, ਫਿਰ ਅਸੀਂ ਤੇ ਆਪਦਾ ਤਰੀਕਾ ਅਪਣਾਵਾਂਗੇ, ਮੰਗਾ ਹੀ ਲਵਾਂਗੇ, ਪਰ ਅਸੀਂ ਫਿਰ ਆਪਦੇ ਤਰੀਕੇ ਨਾਲ ਮੰਗਾਵਾਂਗੇ ਫਿਰ ਵੀਰ ਜੀ।
ਮੈਂ ਮੇਰੇ ਜੇ ਤੁਹਾਡੇ ਤੇ ਪਹੁੰਚ ਪੈਂਦੀ ਤੇ ਮੰਗਾ ਲਓ, ਮੈਨੂੰ ਤਾਂ ਵੀ ਮੈਂ ਤਾਂ ਮਾਤੜ ਆ ਫਿਰ।
ਮੈਨੂੰ ਮੈਂ ਪਹੁੰਚ ਮੈਂ ਕੁੜੀ ਤੁਹਾਡੇ ਚੋਂ ਕਢਾਉਣੀ ਆ, ਤੁਹਾਡੇ ਤੋਂ ਮੰਗਵਾਉਣੀ ਆ। ਜੇ ਭੇਜੀ ਤੁਸੀਂ ਆ ਤੇ ਜੇਕਰ ਭੇਜੀ ਤੁਸੀਂ ਆ ਤੇ ਮੰਗਾ ਕੇ ਵੀ ਤੁਸੀਂ ਦੋਗੇ।
ਫਿਰ ਮੈਂ ਤਾਂ ਕਿਹਾ ਮਾ ਫਿਰ ਮੇਰੇ ਫੋਨ ਨੀ ਮੈਡਮ ਚੱਕਦੀ, ਜੇ ਚੱਕਦੀ ਹੁੰਦੀ ਇਹਦਾ
ਮੈਨੂੰ ਨਹੀਂ ਪਤਾ ਜਦੋਂ ਭਾਜੀ, ਜਦੋਂ ਮੇਰੀ ਗੱਲ ਸੁਣੋ ਅਹ ਅੰਕਲ ਜੀ, ਤੁਸੀਂ ਮੇਰੇ ਤੋਂ ਵੱਡੇ ਜੇ, ਜੇਕਰ ਤੁਹਾਨੂੰ ਪਤਾ ਸਾਡੀ ਮੈਡਮ ਫੋਨ ਨਹੀਂ ਚੁੱਕਦੀ, ਆ ਇੱਥੇ ਤੇ ਬੇ- ਅਹ ਬੰਦੇ ਨੂੰ, ਬੇਇਤਬਾਰੇ ਬੰਦੇ ਨੂੰ ਆਪਾਂ ਕੋਈ ਕੱਟਾ ਵਛਾ ਨਹੀਂ ਦਿੰਦੇ। ਤੁਸੀਂ ਕਿਸੇ ਦੀ ਮਾਂ ਨੂੰ, ਕਿਸੇ ਦੀ ਧੀ ਨੂੰ ਅੱਗੇ ਭੇਜ ਦਿੱਤਾ ਕਿ ਹੁਣ ਮੰਨ ਲਓ ਉੱਥੇ ਰੱਬ ਨਾ ਕਰੇ ਉੱਥੇ ਅਗਲੇ ਨੇ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਘੱਲਿਆ, ਹੁਣ ਉੱਥੇ ਕੋਈ ਪ੍ਰੋਬਲਮ ਉਹਨੂੰ ਪੈਣ ਡਈ ਆ ਤੇ ਹੁਣ ਤੁਸੀਂ ਪ੍ਰੋਬਲਮ ਉਹਦੀ ਕੱਢਣੀ ਆ। ਤੁਸੀਂ ਕਿਹਾ ਸਾਡੀ ਰਿਸ਼ਤੇਦਾਰੀ ਦੇ ਵਿੱਚ ਆ, ਹਨਾ, ਤੁਸੀਂ ਜ਼ਿੰਮੇਵਾਰੀ ਤੇ ਲੈ ਕੇ ਗਏ, ਜੋ ਤੁਹਾਡੀ ਜ਼ਿੰਮੇਵਾਰੀ ਤੇ ਲੈ ਕੇ ਗਏ ਆ, ਉੱਤੋਂ ਤੁਹਾਨੂੰ ਇਹਨਾਂ ਪੈਸੇ ਵੀ ਦਿੱਤੇ ਆ।
ਹੈਗੀ ਤੇ ਸਾਡੇ ਰਿਸ਼ਤੇ ਆ ਭੂਆ ਦੀ ਭੂਆ ਸਾਨੂੰ ਇੰਨਾ ਪਤਾ ਨਹੀਂ ਸੀ ਸਾਡੀ ਰਿਸ਼ਤੇਦਾਰੀ ਆ।
ਹਾਂਜੀ।
ਇੰਨਾ ਸਾਨੂੰ ਬਾਅਦ ਚ ਪਤਾ ਲੱਗਿਆ ਰਿਸ਼ਤੇਦਾਰੀ ਨਿਕਲੀ ਸਾਡੀ।
ਚਲੋ ਵੱਖਰੀ ਗੱਲ ਆ ਭਾਜੀ, ਗੱਲ ਏਦਾਂ ਵਾ ਕਿ ਅਸੀਂ ਜੇ ਸੰਸਥਾ ਵੱਲੋਂ, ਠੀਕ ਹੈ ਜੀ, ਆਪਾਂ ਅੱਗੇ ਵੀ ਭੈਣਾਂ ਨੂੰ ਬਾਹਰੋਂ ਕਢਵਾਉਂਦੇ ਆ, ਠੀਕ ਹੈ ਜੀ, ਤੇ
ਅੱਛਾ। ਚਲੋ ਮੇਰਾ ਵੀਰ ਮਿਹਨਤ ਮੈਂ ਕਰਦਾ ਤੁਹਾਡੀ ਤੇ ਕਿਹੜਾ ਹੈ।
ਭਾਜੀ ਮਿਹਨਤ ਮੈਂ ਕਰ ਵੱਖਰੀ ਗੱਲ ਆ, ਜਿੰਨੇ ਪੈਸੇ ਲਏ ਤੁਸੀਂ ਪੈਸੇ ਇਹਨਾਂ ਦੇ ਵਾਪਸ ਕਰ ਦਿਓ, ਕੁੜੀ ਅਸੀਂ ਆਪੇ ਮੰਗਾ ਲਾਂਗੇ। ਹੋਰ ਦੱਸੋ, ਜਿੰਨੇ ਤੁਸੀਂ ਪੈਸੇ ਲਏ ਇਹਨਾਂ ਤੋਂ।
ਮੈਂ ਮੈਂ ਤਾਂ ਕਿਹਾ ਭਾਜੀ ਟਿਕਟ ਭਰ ਦਿੰਦਾ ਮੈਂ, ਹੋਰ ਦੱਸ ਹੋਰ ਇਹ ਤੋਂ ਵੱਧ ਕੀ ਕਰ।
ਨਹੀਂ, ਸਾਰੇ ਪੈਸੇ ਵਾਪਸ ਕਰੋ ਨਾ ਵਿਚਾਰਿਆਂ ਨੂੰ। ਹੁਣ ਇੱਕ ਤੇ ਉਹਨਾਂ ਨੇ ਆਪ ਮੇਰੀ ਗੱਲ ਸੁਣੋ, ਇੱਕ ਤਾਂ ਉਹਨਾਂ ਵਿਚਾਰਿਆਂ ਨੇ ਆਪਦੀ ਮਾਂ ਨੂੰ ਪੈਸੇ ਦੇ ਕੇ ਬਾਹਰ ਭੇਜਿਆ, ਠੀਕ ਹੈ ਜੀ, ਵੀ ਚੱਲ ਚਲੋ ਵੀ ਕਮਾਈ ਕਰੂਗੀ।
ਨਹੀਂ ਪੈਸੇ ਹੁਣ ਮੈਂ ਗਾੜੀ
ਉਤੋਂ ਵਿਚਾਰੇ ਨੇ ਪੰਜਾਹ ਪੰਤਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦਿੱਤਾ ਟਿਕਟ ਦੇ ਕਿਰਾਏ, ਇਹ ਸੱਤਰ ਅੱਸੀ ਹਜ਼ਾਰ ਰੁਪਏ ਨੂੰ ਥੱਲੇ ਆ ਗਏ। ਹੁਣ ਇਹ ਫੇਰ ਵਿਚਾਰੇ ਪੰਜਾਹ ਸੱਠ ਲੱਖ ਰੁਪਏ, ਪੰਜਾਹ ਸੱਠ ਹਜ਼ਾਰ ਰੁਪਇਆ ਭਰ ਕੇ ਇੰਡੀਆ ਮੰਗਵਾਉਂਦੇ ਆ, ਤੇ ਵਿਚਾਰੇ ਨੂੰ ਤੁਹਾਨੂੰ ਫਿਰ ਸਜ਼ਾ ਕੀ ਹੋਈ?
ਪਰ ਮੈਨੂੰ ਫਿਰ ਸਜ਼ਾ ਇਹੋ ਹੀ ਹੋ ਗਈ ਵੀ ਗਾਂਹ ਤੋਂ।
ਨਹੀਂ ਨਹੀਂ, ਗਾਂਹ ਤੋਂ ਕੁਝ ਨਹੀਂ, ਗਾਂਹ ਤੋਂ ਕੋਈ ਨਹੀਂ, ਗਾਂਹ ਦੀ ਗਾਂਹ ਵੇਖੀ ਜਾਊਗੀ, ਠੀਕ ਹੈ ਜੀ।
ਨਹੀਂ, ਮੈਂ ਮਿਹਨਤ ਕਰਦਾ ਤੇਰੇ, ਮੈਂ ਗਰੀਬ ਆ, ਮੈਂ ਮੈਂ ਤਾਂ ਬੁੱਢਾ ਆਦਮੀ, ਬੁੱਢਾ ਆਦਮੀ ਆ ਮੈਂ, ਜਵਾਨ ਨੀ ਗਾ ਇਹ ਤੇ ਨਹੀਂ, ਬੁੱਢਾ ਆਦਮੀ ਆ ਮੈਂ।
ਮੈਂ ਤੁਹਾਨੂੰ ਹਫ਼ਤੇ ਕੁ ਦਾ ਟਾਈਮ ਦਿੰਦਾ ਜੇ ਇੰਨਾ। ਨਹੀਂ ਭਾਜੀ, ਮੈਂ ਮੰਨਦਾ ਬੁੱਢਾ ਆਦਮੀ ਆ ਹਨਾ, ਪਰ ਤੁਹਾਨੂੰ ਜੇ ਤੁਸੀਂ ਇਹਨੂੰ ਭੇਜਿਆ, ਹੁਣ ਪੈਸੇ ਜਾਂ ਤੇ ਪੈਸੇ ਵਾਪਸ ਕਰ। ਕੁੜੀ ਤੁਹਾਡੀ ਬਾਹਰ ਬਾਹਰ, ਕੁੜੀ ਤੁਹਾਡੀ ਨੇ ਘੱਲਿਆ ਬਾਹਰ ਬਾਹਰ ਤੁਹਾਡੀ ਕੁੜੀ, ਉਹਨੂੰ ਕਹੋ ਕਿ ਮੰਗਾ ਕੇ ਦੇਵੇ।
ਭਾਜੀ ਮੇਰਾ ਨੇ ਕੁੜੀ ਤੇ ਵਿਚਾਰੀ ਉਹ ਆਪ ਨੀ ਵੀਜ਼ਾ ਤੋੜ ਕੇ ਵੀਜ਼ਾ ਲਾਉਣ ਦੀ ਹੈ।
ਉਸੇ ਅੰਕਲ ਜੀ ਗੱਲ ਏਦਾਂ ਜੇ, ਮੈਂ ਚਲੋ ਅਹ, ਮੈਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ ਵਾਂ, ਇਹਨਾਂ ਦੇ ਜਿੰਨੇ ਪੈਸੇ ਤੁਸੀਂ ਇਹਨਾਂ ਤੋਂ ਲਏ ਉਹ ਪੈਸੇ ਵਾਪਸ ਕਰ ਦਿਓ ਬਸ। ਜਿਹੜਾ ਪੰਤਾਲੀ ਹਜ਼ਾਰ ਰੁਪਇਆ ਤੁਸੀਂ ਕਿਹਾ, ਮੈਂ ਪੰਤਾਲੀ ਮੰਨ ਲਿਆ, ਠੀਕ ਹੈ ਜੀ, ਪੰਜ ਹਜ਼ਾਰ ਰੁਪਇਆ ਛੱਡਿਆ, ਪੰਤਾਲੀ ਹਜ਼ਾਰ ਰੁਪਇਆ ਵਾਪਸ ਕਰ ਦਿਓ ਇਹਨਾਂ ਦਾ, ਕੁੜੀ ਅਸੀਂ ਆਪੇ ਮੰਗਾ ਲਾਂਗੇ।
ਅੱਛਾ। ਭਾਜੀ ਮੈਂ ਤੈਨੂੰ ਦੱਸਿਆ ਵੀ ਟਿਕਟ ਦੇ ਲਾ ਦੂੰਗਾ।
ਮੈਂ ਅੰਕਲ ਜੀ ਮੈਂ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ, ਪੰਤਾਲੀ ਹਜ਼ਾਰ ਰੁਪਇਆ ਇਹਨਾਂ ਦਾ ਇਹਨਾਂ ਨੂੰ ਵਾਪਸ ਕਰ ਦਿਓ। ਤੁਸੀਂ ਤਾਂ ਇਹਨਾਂ ਦਾ ਫੋਨ ਨਹੀਂ ਚੁੱਕਣ ਡਿਆ, ਫੋਨ ਨੰਬਰ ਬਲੌਕ ਮਾਰੇ ਆ।
ਨਹੀਂ ਮਾਰਿਆ ਭਾਜੀ, ਇਹਨਾਂ ਦਾ ਫੋਨ ਬਲੌਕ ਨਹੀਂ ਮਾਰਿਆ ਮੈਂ। ਲਾਲੀ ਦਾ
ਬਲੌਕ ਮਾਰਿਆ ਕਿ ਨਹੀਂ ਮਾਰਿਆ?
ਡੈਡੀ ਵਾਲੇ ਫੋਨ ਤੋਂ
ਲਾਲੀ ਦਾ ਚੱਲਦਾ ਫੋਨ।
ਹਾਂ ਅੰਕਲ ਜੀ, ਗੱਲ ਏਦਾਂ ਵਾ ਕਿ ਅਹ, ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਵਾ, ਅਸੀਂ ਕੁੜੀਆਂ ਮੰਗਾ ਲੈਂਦੇ ਆ, ਪਰ ਖਰਚਾ ਤੁਹਾਡਾ ਜਿਹੜਾ ਖਰਚਾ ਤੇ ਤੁਸੀਂ ਲਿਆ ਵਾ ਉਹ ਵਾਪਸ ਕਰ ਦਿਓ ਇਹਨਾਂ ਨੂੰ, ਬਸ ਮੁੱਕੀ ਗੱਲ।
ਭਾਜੀ ਮੈਂ ਤਾਂ ਗਰੀਬ ਆਦਮੀ ਹਾਂ, ਮੈਂ ਜ਼ਿਆਦਾ ਤਗੜਾ ਆਦਮੀ ਨੀ ਗਾ।
ਹਮ, ਤੇ ਮੰਨਦੇ ਗਰੀਬ ਆ, ਪਰ ਗਰੀਬ ਆਦਮੀ ਹੁਣ ਤੁਸੀਂ ਕੋਈ ਉਹਨਾਂ ਦੀ ਘਰ ਉਹਨਾਂ ਦੀ ਮਾਂ ਨੂੰ ਫਸਾ ਦਿੱਤਾ, ਹੁਣ ਬਸ ਉਹ ਕੀ ਕਰੇ?
ਕੁੜੀ ਉਹ ਕੁੜੀ ਉਹ ਵੀ ਕੁੜੀ ਇਹਦੇ ਉਹ ਵੀ ਭੱਜੀ ਫਿਰਦੀ ਆ ਮੇਰੀ ਕੁੜੀ, ਉਹ ਜੇ ਪਾਉਂਦੀ ਹੋਵੇ ਤਾਂ ਮੈਂ ਕਹਿੰਦਾ ਪੈਸੇ ਉਹ ਨਹੀਂ ਪਾਉਂਦੀ, ਮੈਂ ਤਾਂ ਆਪ ਫਸਿਆ ਹਾਂ।
ਕੌਣ ਨਹੀਂ ਪੈਸੇ ਪਾਉਂਦੀ?
ਮੇਰੀ ਇੱਕ ਲੜਕੀ।
ਲੜਕੀ ਦਾ ਦਿਓ, ਉਹਦੀ ਦਾ ਨੰਬਰ ਦਿਓ, ਮੈਂ ਲੜਕੀ ਦਾ ਨਾਲ ਗੱਲ ਕਰ ਲੈਣਾ।
ਮੈਂ ਤਾਂ
ਵਿਆਹੀ ਕਿੱਥੇ ਆ?
ਵਿਆਹੀ ਨੇ ਕੀ ਕੁਆਰੀ ਆ ਵਿਚਾਰੀ, ਉਹ ਤਾਂ ਆਪ ਭੱਜੀ ਫਿਰਦੀ ਆ।
ਕੋਈ ਗੱਲ ਨਹੀਂ, ਮੈਂ ਅੰਕਲ ਤੁਹਾਨੂੰ ਹਫ਼ਤੇ ਕੁ ਦਾ ਟਾਈਮ ਦਿੱਤਾ ਜੀ, ਤੁਸੀਂ ਆਪਣੀ ਕੁੜੀ ਨਾਲ ਆਪੇ ਗੱਲ ਕਰ ਲਿਓ, ਮੈਂ ਹੋਰ ਬਹੁਤਾ ਨਹੀਂ ਬੋਲਦਾ।
ਉਹ ਤਾਂ।
ਖੁਦ ਖੁਦ ਮੰਨਣ ਡਿਆ ਕਿ ਪੰਜ ਹਜ਼ਾਰ ਰੁਪਇਆ ਮੈਂ ਖਾਧਾ ਵਾ, ਠੀਕ ਹੈ ਜੀ, ਮਿਲਦਾ ਵੀ ਇਹਨਾਂ ਨੂੰ ਪੰਜ ਦਸ ਹਜ਼ਾਰ ਰੁਪਇਆ ਹੀ ਆ, ਪਰ ਅਗਲੇ ਦੀ ਤੇ ਮਾਂ ਨੂੰ ਫਸਾ ਦਿੱਤਾ ਨਾ ਇਹਨਾਂ ਨੇ। ਇਹਦੀ ਕੁੜੀ ਦਾ ਨੰਬਰ ਨਹੀਂ?
ਇਸੇ ਨੰਬਰ ਤੇ WhatsApp ਉਹਦਾ ਚੱਲਦਾ।
ਅੱਛਾ, WhatsApp ਚੱਲਦਾ ਉਹਦਾ। ਕਿਹੜਾ ਨੰਬਰ ਸੀ? ਆ ਦੋ ਸੌ ਗਿਆਰਾਂ ਵਾਲਾ?
ਹਾਂਜੀ।
ਅਹ ਤੁਸੀਂ ਕਪੂਰਥਲੇ ਦਾ ਹੈ ਨਾ?
ਹਾਂ।
ਠੀਕ ਹੈ ਜੀ। ਆ ਵੇਖੋ ਵੀਰ, ਮੈਂ ਤੁਹਾਨੂੰ ਵੀਡੀਓ ਵੀ ਵਿਖਾਉਣਾ, ਵਿਚਾਰੀ ਕਿੱਦਾਂ ਰੋ ਰੋ ਕੇ ਇਹ ਕਹਿ ਰਹੀ ਆ ਕਿ ਮੈਨੂੰ ਕਢਵਾਓ, ਕਿੰਨਾ ਰੋਣ ਡਈ ਆ। ਵੀਰ ਨੂੰ ਕਹਿੰਦਾ ਮੈਂ ਵੀਡੀਓ ਵਿਖਾਈ। ਤੇ ਇਹਨਾਂ ਨੂੰ ਸਿਰਫ ਇਹ ਹੁੰਦਾ ਕਿ ਪੰਜ ਹਜ਼ਾਰ ਰੁਪਇਆ ਸਾਨੂੰ ਵਿੱਚੋਂ ਕਮਿਸ਼ਨ ਮਿਲ ਗਿਆ ਵਾ, ਠੀਕ ਆ, ਤੇ ਬਸ ਹੁਣ ਅਗਲਾ ਭਾਵੇਂ ਢੱਠੇ ਖੂਹ 'ਚ ਜਾਵੇ। ਫਿਰ ਆ ਵੇਖੋ, ਵੀਡੀਓ ਵੇਖੋ ਇੱਕ ਵਾਰੀ। ਇਹ ਵਿਚਾਰੇ ਰੋ ਰੋ ਕੇ ਮਾਂ ਭੈਣ ਨੂੰ, ਮਾਤਾ ਨੂੰ ਮੈਨੂੰ ਫੋਨ ਲਾਉਣ ਦੀ, ਮਹੀਨਾ ਹੋ ਗਿਆ ਰੋ ਰੋ ਕੇ ਫੋਨ ਲਾਉਣ ਦੀ। ਆ ਵੇਖੋ ਵੀਡੀਓ।
ਆਪਣੇ ਵੀ ਫੋਨ ਤੇ
ਮੇਰੇ ਫੋਨ ਮੇਰੇ ਫੋਨ 'ਚ ਹੈਗੀ ਆ।
ਭੇਜੀਆਂ ਸੀ ਭੈਣ ਨੇ।
ਮੈਂ ਕੱਢਦਾ ਇੱਥੋਂ ਆ, ਇੱਕ ਮਿੰਟ। ਆਵੇ ਆ ਗਈ ਆ ਵੀਡੀਓ। ਆ ਤੁਹਾਨੂੰ ਮੈਂ ਵੀ ਦੀ ਵੀਡੀਓ ਦਿਖਾਉਣਾ, ਵੀਡੀਓ ਵੇਖੋ ਇੱਕ ਵਾਰੀ ਵਿਚਾਰੀ ਦੀ।
ਮਦਦ ਕਰੋ, ਮੇਰੇ ਨਾਲ ਏਜੰਟਾਂ ਨੇ ਧੋਖਾ ਕੀਤਾ, ਧੋਖਾ ਕਰਕੇ ਮੈਨੂੰ ਫਸਾਤਾ ਇੱਥੇ। ਮੈਡਮ ਮੈਨੂੰ ਬਹੁਤ ਟੌਰਚਰ ਕਰਦੀ ਆ। ਮੈਂ ਬਹੁਤ ਪਰੇਸ਼ਾਨ ਹਾਂ ਇੱਥੇ। ਪਲੀਜ਼ ਮੇਰੀ ਮਦਦ ਕਰੋ।
ਇਹਦਾ ਦੇਈ ਨੰਬਰ ਕੁੜੀ, ਅੱਛਾ ਉਹ ਦੂਜੇ ਉਹਦਾ ਨੰਬਰ।
ਇਹ ਤੇ WhatsApp ਚੱਲਦਾ ਹੈ।
ਨੈਟ ਨਹੀਂ ਆਉਣ ਇੱਥੇ। ਹਾਂਜੀ ਸਿਸਟਰ ਜੀ, ਸਤਿ ਸ਼੍ਰੀ ਅਕਾਲ। ਭੈਣੇ, ਅਸੀਂ ਨਾ ਸੁਸਾਇਟੀ ਤੋਂ ਬੋਲਦੇ, ਸੰਸਥਾ ਤੋਂ ਬੋਲਦੇ ਆ, ਤੇ ਤੁਹਾਡਾ ਇੱਕ ਕੇਸ ਆਇਆ ਵਾ ਆਪਣੇ ਕੋਲ। ਤੁਸੀਂ ਇੱਕ ਭੈਣ ਨੂੰ ਕਲਾਰੂ, ਕਿਹੜਾ ਪਿੰਡ?
ਕੱਲ ਨੂੰ।
ਕਾਲਰੂ ਪਿੰਡ ਤੋਂ ਇੱਕ ਮਾਤਾ ਨੂੰ ਤੁਸੀਂ ਓਮਾਨ ਭੇਜਿਆ ਵਾ ਦੁਬਈ ਦਾ ਝੂਠ ਮਾਰ ਕੇ, ਉਤੋਂ ਤੁਸੀਂ ਪੰਤਾਲੀ ਹਜ਼ਾਰ ਰੁਪਇਆ ਵੀ ਲਿਆ ਵਾ, ਠੀਕ ਹੈ ਜੀ। ਤੇ ਉਹ ਵਿਚਾਰੀ ਉੱਥੇ ਤੰਗ ਪਰੇਸ਼ਾਨ ਵਾ, ਤੇ ਮੇਰੀ ਭੈਣ ਮੈਨੂੰ ਫੋਨ ਜ਼ਰੂਰ ਲਾਈ, ਠੀਕ ਆ, ਮੇਰੀ ਰਿਕਾਰਡਿੰਗ ਸੁਣ ਕੇ। ਆਜੂਗੇ ਵੀਰੇ। ਹੈਲੋ,
ਠੀਕ ਆ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਸੱਦਣ ਰੱਖੀ ਆ ਕੁੜੀ ਨੇ, ਅੱਜ ਪੈਸੇ ਪਾਉਣੇ ਥੋੜੇ।
ਆ ਆਪਾਂ ਰੱਬ ਤੁਹਾਡਾ ਭਲਾ ਕਰੇ। ਇਹ ਤੁਸੀਂ ਇਦਾਂ ਕਰੋ, ਮਾਘੀ ਤੋਂ ਅਗਲੇ ਦਿਨ ਦਾ ਰੱਖ ਲਈਏ ਆਪਾਂ।
ਮਾਘੀ ਤੋਂ ਅਗਲੇ ਦਿਨ?
ਹਾਂਜੀ, ਤੇਰਾਂ ਨੂੰ ਲੋਹੜੀ ਸ਼ਾਇਦ, ਚੌਦਾਂ ਨੂੰ ਮਾਘੀ ਹੈ, ਤੇ ਪੰਦਰਾਂ ਤਰੀਕ ਦਾ ਆਪਾਂ ਰੱਖ ਲਈਏ।
ਚਲੋ ਠੀਕ ਹੈ।
ਹਾਂਜੀ, ਤੁਸੀਂ ਇਦਾਂ ਕਰੋ, ਤੁਸੀਂ ਆਪਣੇ ਕੋਲ ਆ ਜਾਓ, ਇੱਥੇ ਆ ਜਾਓ।
ਨਹੀਂ, ਮੈਂ ਏਦਾਂ ਕਹਿੰਦਾ ਸੀ, ਉਹ ਉਹਨਾਂ ਨੇ ਥਾਣੇਦਾਰ ਤੋਂ ਪਰਚਾ ਲੈਣਾ, ਮੈਂ ਤਾਂ ਤੁਹਾਨੂੰ ਖਰਚਾ ਵੀ ਦੇ ਦੂੰਗਾ ਆਉਣ ਜਾਣ ਦਾ, ਇਹ ਨੀ ਮੈਂ ਕਹਿੰਦਾ।
ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲਾਂਗੇ, ਹੋਰ ਦੱਸੋ।
ਤੇ ਤੁਸੀਂ ਏਦਾਂ ਕਰੋ ਵੀ ਆਪਾਂ ਇੱਥੇ ਕਪੂਰਥਲੇ ਆ ਜਾਂਦੇ, ਉੱਥੋਂ ਪਰਚਾ ਨਾਲੇ ਕਢਾ ਬੰਦ ਕਰਾ ਦਾਂਗੇ।
ਅਹ ਕੋਈ ਗੱਲ ਨਹੀਂ, ਦੇਖਦੇ ਆਪਾਂ, ਠੀਕ ਹੈ।
ਹਾਂਜੀ।
ਆ ਰੱਬ ਤੁਹਾਡਾ ਭਲਾ ਕਰੇ, ਪੰਦਰਾਂ ਤਰੀਕ ਨੂੰ ਫਿਰ ਮਿਲਦੇ ਆ। ਮੈਨੂੰ ਚੌਦਾਂ ਤਰੀਕ ਨੂੰ ਕਿੰਨਾ ਸ਼ਾਮਾਂ ਨੂੰ ਫੋਨ ਲਾ ਲਿਓ।
ਓਕੇ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba ratan dev sewa society ਵੱਲੋਂ ਸਾਡੇ ਏਜੰਟਾਂ ਕੋਲ ਜੋ ਪੈਸੇ ਫਸੇ ਸੀ, ਉਹਨਾਂ ਨੇ ਸਾਨੂੰ ਦਵਾ ਦਿੱਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਏਜੰਟਾਂ ਨੇ ਸਾਡੇ ਨਾਲ ਧੋਖਾਧੜੀ ਨਾਲ ਧੋਖਾਧੜੀ ਕੀਤਾ ਸੀ, ਉਹ ਸਾਡੇ ਉਹਨਾਂ ਨੇ ਪੈਸੇ ਵਾਪਸ ਮੰਗਾ ਦਿੱਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।